ਸਤਿ ਸ਼੍ਰੀ ਅਕਾਲ ਦੋਸਤੋ, Thatha Dairy Farm ਤੁਹਾਡਾ ਸਵਾਗਤ ਕਰਦੇ ਹਾਂ ਜੀ। ਅੱਜ ਆਪਾਂ ਆਏ ਜੀ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਸਾਹਿਬ, ਭਾਊ ਝੰਡਾ ਸਿੰਘ ਹੁਣਾਂ ਦੇ ਫਾਰਮ ਤੇ ਆਏ ਹਾਂ। ਇੱਥੋਂ ਆਪਾਂ ਤੁਹਾਨੂੰ ਵਿਕਰੀ ਵਾਲੀਆਂ 6 ਐਨੀਮਲ ਵਿਖਾਉਣੇ ਆ ਜੀ। ਬਾਕੀ ਵੀਡੀਓ ਦੇ ਐਂਡ ਤੱਕ ਬਣੇ ਰਹੋ। ਸਮਾਂ ਤੇ ਤਰੀਕ ਨੋਟ ਕਰਿਓ। ਸਮਾਂ ਕੋਈ 11 ਕੁ ਵਜੇ ਦਾ ਆ ਗਿਆ ਜੋ ਤੇ ਤਰੀਕ 18 ਫਰਵਰੀ 2026। ਬਾਕੀ ਸਾਰੀ ਜਾਣਕਾਰੀ ਭਾਊ ਹੁਣਾਂ ਤੋਂ ਲੈ ਲੈਣੀ ਆਪਾਂ ਜੀ। ਸਤਿ ਸ਼੍ਰੀ ਅਕਾਲ ਭਾਊ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸਿਹਤਾਂ ਕਾਇਮ ਨੇ ਜੀ?
ਵਧੀਆ ਵਧੀਆ, ਕਿਰਪਾ ਮਾਲਕ ਦੀ, ਤੁਸੀਂ ਸੁਣਾਓ?
ਕਿਰਪਾ ਹੀ ਚਾਹੀਦੀ ਆ।
ਹਾਂਜੀ।
ਤੇ ਫਿਰ ਕਿੰਨੇ ਲਾਏ ਜੋ ਅੱਜ ਪਸ਼ੂ?
ਪਸ਼ੂ ਤੇ ਵੀਰ ਜੀ ਕਿਰਪਾ ਮਾਲਕ ਦੀ।
ਹਾਂਜੀ,
ਹਾਂਜੀ, ਪਰ ਇਹ ਵੀਡੀਓ 'ਚ ਵਿਖਾਉਣੇ ਹੀ 6-7 ਨਗ।
ਆਪਾਂ 6 ਕੁ ਵਿਖਾਉਣੇ ਹਨਾ।
ਹਾਂਜੀ ਹਾਂਜੀ।
ਭਾਅ ਫਿਰ ਕਿਵੇਂ ਰਹਿਣਗੇ ਜੋ?
ਭਾਅ ਵੀਰ ਜੀ ਐਡੇ ਐਡੇ ਹੀ ਆ ਸਾਰੇ।
ਅੱਛਾ, ਠੀਕ ਹੈ ਜੀ।
ਹੂੰ। ਹਾਂਜੀ।
ਤੇ ਕਰ ਲਈਏ ਜਾਣਕਾਰੀ ਸ਼ੁਰੂ ਇੱਥੋਂ।
ਇਹ ਵੀਰ ਜੀ ਦੋਂਦੀ ਝੋਟੀ ਆ, ਸੂਈ ਆ ਤਾਜੀ।
ਦੋ ਦੰਦ ਆ ਗਏ।
ਹਾਂਜੀ।
ਹਾਂਜੀ
ਸੂਈ ਨੂੰ ਅੱਜ ਚੌਥਾ ਪੰਜਵਾਂ ਦਿਨ ਆ।
ਹਾਂਜੀ।
ਸੀਲੀਆਂ ਬਰੀਡ ਚੈੱਕ ਕਰਾਓ ਪਹਿਲਾਂ, ਵੇਖੋ ਸਿੰਗੀ।
ਸਿੰਗੀ ਸੁੰਗੀ ਕਰੋ ਸੱਜਣੋ ਚੈੱਕ, ਗੋਲ ਸਿੰਗੀ ਆ ਗਈ ਹੈ।
ਹਾਂਜੀ, ਗੋਲ ਬਰੀਡ ਬਰੂਡ ਐ ਚੈੱਕ ਕਰੋ ਵੀਰ ਜੀ ਇਹਦੀ।
ਹਾਂਜੀ ਹਾਂਜੀ।
ਸੀਲ ਵੀ ਪੂਰੀ ਕਰਮਾਂ ਵਾਲੀ, ਭਾਵੇਂ ਇਦਾਂ ਹੀ।
ਸੀਲੀਆਂ ਪੂਰੀਆਂ ਹੈ
ਹਾਂ, ਇਦਾਂ ਹੀ।
ਮਗਰ ਇਹਦੇ?
ਮਗਰ ਇਹਦੇ ਵੀਰ ਜੀ ਹਾਂ ਜੇ ਬੱਚਾ ਆਹ ਵੇਖੋ, ਹਜੇ 6-7 ਦਿਨ ਸੂਈ ਨੂੰ ਹੋਏ ਸਾਰੇ, ਬਿਲਕੁਲ ਤਾਜੀ।
ਹਾਂਜੀ ਹਾਂਜੀ।
ਓਏ ਇੱਧਰ ਆ ਕੋ।
ਕੱਟਾ ਹੀ ਹੈ ਨਾ ਜੀ?
ਹਾਂਜੀ, ਕੱਟਾ ਕੱਟਾ।
ਐਕਟਿਵ ਹੈ ਪੂਰਾ ਨਾ ਇਹ ਵੀ?
ਨਹੀਂ ਨਹੀਂ, ਮੈਂ ਨਾ ਪੂਰਾ ਮਾਲਕ ਦੀ ਕਿਰਪਾ।
ਪੂਰਾ ਐਕਟਿਵ ਹੈ ਇਹ।
ਹਾਂ, ਆਹ ਵੇਖੋ। ਹੂੰ ਹੂੰ।
ਜਾਂਦੀ ਹੈ ਭਾਊ ਜੀ।
ਕਿੱਥੇ ਗਿਆ ਉਹ? ਆਇਆ ਤੇ ਮੇਰੀ ਗੱਲ ਕਰਾਓਗੇ? ਹਾਂਜੀ। ਕਿਹੜਾ ਬੰਦਾ ਘਲਾਤਾ?
ਹਾਈਟ ਹੁਈਟ ਕਰੋ ਸੱਜਣੋ ਚੈੱਕ। ਸੂਆ ਪਹਿਲਾ ਆ ਗਿਆ ਝੋਟੀ ਦਾ। ਭਾਊ ਜੀ, ਹਾਜ਼ਰ ਦੁੱਧ ਫਿਰ ਕਿੰਨਾ ਜਿਹਦੇ ਕੋਲ ਹੋਣਾ
ਦੁੱਧ ਵੀ 8.5 9 ਕਿਲੋ ਹਾਜ਼ਰ ਆ ਦੁੱਧ ਇਹਦੇ ਕੋਲ, ਜਿਹੜਾ ਚੋ ਲੈਣਾ ਵਾ।
ਜਿਹੜਾ ਚਵਾਈ ਵਾਲਾ ਹੈ?
ਹਾਂਜੀ ਹਾਂਜੀ। ਤੇ ਬਾਕੀ ਇਹ ਹੈ ਵੀ ਐ ਵਧੀਆ ਬੱਚੇ ਬੁੱਚੇ ਤੇ ਪੂਰੀ ਸਹਿਮਤ ਆ ਕਰਮਾਂ ਵਾਲੀ।
ਸਹਿਮ ਤਾਂ ਚਵਾਈ ਚੂਈ ਦੀ ਕਿਸ ਤਰ੍ਹਾਂ?
ਹਾਂ, ਇੱਕ ਨੰਬਰ ਚਵਾਈ। ਬਾਕੀ ਇਹ ਵੀ ਸੀਲ।
ਥਣ ਥੁਣ ਓਕੇ ਸਾਰੇ?
ਹਾਂਜੀ ਹਾਂਜੀ, ਐ ਵਧੀਆ, ਕੋਈ ਚੱਕਰ ਨਹੀਂ ਆ। ਚੋਈ ਚਵਾਈ ਆ ਨਾਲੇ ਵੀਰ ਜੀ, ਛੱਡੀ ਨਹੀਂ ਗੀ।
ਹਾਂਜੀ ਹਾਂਜੀ।
ਹਾਂ, ਐ ਚੋਈ ਚਵਾਈ ਆ।
ਠੀਕ ਹੈ ਜੀ।
ਹਾਂ, 5:30 ਵਜੇ ਦੀ ਚੋਈ ਆ। ਬਾਕੀ ਸੀਲ ਸੂਲ ਬੜੀ ਕੱਟੀ।
ਸੀਲੀਆਂ ਪੂਰੀਆਂ?
ਹਾਂ, ਆਹ ਵੇਖੋ, ਇਦਾਂ ਹੀ ਬਹਿ ਜਾਓ ਭਾਵੇਂ ਥੱਲੇ।
ਹਾਂ, ਕੋਈ ਪਰਵਾਹ ਨਹੀਂ ਹੈ।
ਆਹ ਵੇਖੋ, ਇਦਾਂ ਕੋਈ ਬਹਿਣ ਦਿੰਦੀ ਆ ਪਹਿਲਾਂ? ਹੂੰ, ਇਦਾਂ ਹੀ ਮੰਨ ਲਓ ਜਿੱਦਾਂ ਮਰਜ਼ੀ। ਹੂੰ।
ਭਾਊ ਜੀ, ਫਿਰ ਮੁੱਲ ਆਪਾਂ ਕੀ ਕਰਦੇ ਆ ਇਹਦਾ?
ਮੁੱਲ ਵੀਰ ਜੀ ਦਾ 1.55 ਜੋ ਮਰਜ਼ੀ ਕਰ ਲਈਏ, 1.45 ਦੀ ਝੋਟੀ ਦੇਣੀ ਆ ਵੀਰ ਜੀ।
ਹਾਂਜੀ, ਯੈਸ। 1.45 ਦੀ ਯੈਸ ਨੋ।
ਹਾਂਜੀ ਹਾਂਜੀ। ਝੋਟੀ ਵੱਡੀ ਆ ਵੀਰ ਜੀ, ਵੇਖੋ ਪੂਰੀ ਜਾਤ ਬਰੀਡ ਵਾਲੀ ਆ।
ਹਾਈਟ ਹੁਈਟ। ਹਾਂਜੀ ਹਾਂ
ਜਿਹੜੇ ਪੂਛ 'ਚ ਹੀ ਵਾਲ ਚਿੱਟੇ ਆ, ਥੱਲਾ ਚੈੱਕ ਕਰਾਓ ਇੱਕ ਵੇਖੋ, ਐ ਪੀੜ੍ਹੀ ਦੇ ਪਾਵਾਂ ਵਾਲੇ ਥੱਲ ਲੱਗੇ ਆ।
ਹਾਂਜੀ ਹਾਂਜੀ।
ਚਲੋ ਛੱਡੀ ਛੁੱਡੀ ਨਹੀਂ, ਮੁੜ ਕੇ ਛੱਡ ਦਈਏ ਵੀਰ ਜੀ, ਦੁੱਧ ਨਹੀਂ ਪੂਰਾ ਕਰ ਦਈਏ ਡੰਗਰ, ਆਪਾਂ ਛੱਡੀ ਛੁੱਡੀ ਨਹੀਂ ਕਦੀ ਵੀ।
ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ। ਫੇਸ ਕੁਆਲਿਟੀ ਕਰੋ ਸੱਜਣੋ ਚੈੱਕ।
ਹਾਂ, ਵੇਖੋ ਬਰੀਡ, ਨਿੱਕੀ ਨਿੱਕੀ ਸਿੰਗੀ, ਦੋਂਦੀ ਚੌਗੀ ਆ।
ਹਾਂਜੀ ਹਾਂਜੀ।
ਹਾਂਜੀ। ਤੇ
ਠੀਕ ਹੈ ਜੀ।
ਮਿੱਠੀ ਬੜੀ ਵੀਰ ਜੀ।
ਹਾਂ, ਪੂਰੀ।
ਹਾਂ, ਪੂਰੀ ਪੂਰੀ ਐ ਨਾ ਤੁਹਾਨੂੰ ਦੱਸਣ ਦਿਆਂ ਗੱਲ।
ਠੀਕ ਹੈ। 1.45 ਯੈਸ ਨੋ ਜੀ।
ਹਾਂਜੀ, ਜੈਸ ਨੋ 1.45।
ਠੀਕ ਹੈ ਜੀ।
ਹਾਂ, ਝੋਟੀ ਵੀਰ ਜੀ ਚਲੋ 1-2 ਦਿਨ ਰਹਿ ਗਈ ਝੋਟੀ, ਦੁੱਧ 12 12.5 ਚਵਾਵਾਂਗੇ।
ਕਰ ਜਾਣਾ, ਕਰ ਜਾਣਾ ਜੀ ਇਹਨੇ।
ਹਾਂ, ਤੇ ਬਾਕੀ ਨਿਖਰਦੀ ਆਉਂਦੀ ਕਰਮ ਵਾਲੀ ਹੁਣ।
ਠੀਕ। ਹਾਂਜੀ ਹਾਂਜੀ, ਸ਼ਕੀਨੀਆਂ ਸ਼ਕੂਨੀਆਂ ਪੂਰੀਆਂ ਕਰਮ ਵਾਲੀ ਜੀ।
ਹਾਂ, ਹਾਂਜੀ ਹਾਂਜੀ। ਤੇ ਇਹ ਵੀਰ ਜੀ ਇਹਦਾ ਬੱਚਾ ਮਰਿਆ ਜੇ, ਸੂਈ ਨੂੰ ਇਹਨੂੰ ਸਵਾ ਮਹੀਨਾ ਡੇਢ ਮਹੀਨੇ ਦੇ ਲਗਭਗ ਹੋਇਆ ਵੀਰ ਜੀ।
ਤੇ ਭਾਊ ਜੀ, ਇਹਦੀ ਫਿਰ ਦੇ ਦਈਏ ਜਾਣਕਾਰੀ। ਹਾਂਜੀ। ਸੂਆ ਕਿਹੜਾ ਆ ਗਿਆ ਜੀ?
ਸੂਆ ਵੀਰ ਜੀ ਇਹਦਾ ਦੂਜਾ ਵਾ ਝੋਟੀ ਦਾ, ਜਾਤ ਵਾਲੀ ਝੋਟੀ ਜੇ, ਜਾਤ ਬਰੀਡ ਵੇਖੋ ਝੋਟੀ ਨੂੰ ਕਿੱਡੀ ਲੱਗੀ ਆ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਇਹ ਗੱਲ ਹੈਗੀ ਆ ਵੀ ਆਰਡਰ ਉਡਰ ਚੈੱਕ ਕਰੋ, ਮਿੱਠੀ ਬੜੀ ਵੀਰ ਜੀ, ਐਦਾਂ ਹੀ ਬਹਿ ਜਾਓ ਥੱਲੇ, ਕੋਈ ਪਹਾੜੇ ਦੀ ਨਹੀਂ, ਧਾਰ ਤੇ ਬਸ ਧਾਰ ਤੇ ਮਿਲੂਗੀ ਜੀ।
ਅੱਛਾ, ਇਸ ਤਰ੍ਹਾਂ ਹੀ। ਠੀਕ ਹੈ ਜੀ।
ਹਾਂਜੀ ਹਾਂਜੀ।
ਹਾਜ਼ਰ ਕਿੰਨਾ ਇਹ ਦੁੱਧ ਇਹਦੇ ਕੋਲ ਹੋਣਾ?
ਇਹਦੇ ਕੋਲੇ ਵੀਰ 8.5 9 ਕਿਲੋ ਦੇ ਲਗਭਗ ਦੁੱਧ ਹਾਜ਼ਰ ਆ ਜਿਹੜਾ ਹੁਣ ਚੋ ਲੈਣਾ।
ਠੀਕ ਹੈ ਜੀ। ਚਵਾਈਆਂ ਚਵਾਈਆਂ ਓਕੇ ਫਿਰ?
ਹਾਂਜੀ, ਓਕੇ ਓਕੇ ਵੀਰ ਜੀ, ਓਕੇ। ਚਵਾਈ ਚੋਈ ਬਿਲਕੁਲ ਓਕੇ। ਵੇਖੋ ਝੋਟੀ ਲੰਮੀ ਲੰਮੀ ਐ।
ਹਾਈਟ ਹੂਈਟ ਕਰੋ ਸੱਜਣੋ ਚੈੱਕ ਹੈ।
ਹਾਂ, ਤੇ ਵੇਖੋ ਬਰੀਡ ਚੈੱਕ ਕਰੋ, ਵੇਖੋ ਐ ਕਿਤੇ ਇੱਕ ਵੀ ਵਾਲ ਨਹੀਂ, ਪੂਛ ਤੱਕ ਨਹੀਂ, ਮੰਨ ਲਓ ਇਹ ਗੱਲ ਹੈਗੀ ਚਿੱਟਾ ਹੈਗਾ ਕੋਈ।
ਹਾਂਜੀ ਹਾਂਜੀ ਹਾਂਜੀ
ਹਾਂ, ਤੇ ਮਿੱਠੀ ਵੀਰ ਜੀ, ਭਾਵੇਂ ਇੱਕ ਮੰਨ ਲਓ ਚਲੋ ਬੱਚਾ ਤੇ ਮਰਿਆ ਵਾ, ਕੋਈ ਹੋ ਹੀ ਜਾਂਦੇ ਵਾਧੇ ਘਾਟੇ।
ਹਾਂਜੀ।
ਬਾਕੀ ਇਹਨੂੰ ਇਹ ਨਹੀਂ ਵੀ ਮੰਨ ਲਓ ਕਰਮਾਂ ਵਾਲੀ ਨੂੰ ਇਦਾਂ ਹੀ ਬਹਿ ਜਾਓ ਥੱਲੇ ਇਹਦੇ ਭਾਵੇਂ ਇਦਾਂ ਹੀ।
ਅੱਛਾ, ਪੂਰੀਆਂ ਸੀਲੀਆਂ ਹੈ।
ਹਾਂ, ਥਣ ਥੁਣਾ ਚਵਾਈਆਂ, ਹਾਂ, ਬੰਬੇ ਪਾਸ।
ਆਰਡਰ ਕੁਆਲਿਟੀ ਕਰੋ ਸੱਜਣੋ ਚੈੱਕ। ਹਾਂਜੀ, ਬੰਬੇ ਪਾ ਹੈ।
ਹਾਂ, ਤੇ ਆਹ ਵੇਖੋ ਆਰਡਰ ਵੇਖੋ ਵੀਰ ਜੀ ਕਿਸ ਤਰ੍ਹਾਂ ਫਾੜੀ ਵਾਲਾ ਹਵਾਨਾ ਵੇਖੋ, ਫਿਕਸ ਲੇਵਾ, ਮੁੱਠੀ ਮੁੱਠੀ ਥਣ।
ਆਰਡਰ ਕੁਆਲਿਟੀ। ਹਾਂਜੀ ਹਾਂਜੀ, ਫਿਕਸ। ਹਾਂਜੀ
ਹਾਂ, ਤੇ ਲੋਹਾ ਪਾਣਾ ਸਾਰੇ ਝੋਟੀ ਨੂੰ ਵੇਖ ਲਓ ਥੱਲੇ ਲੋ।
ਹਾਂਜੀ ਹਾਂਜੀ।
ਤੇ
ਸੂਆ ਦੂਜਾ ਜੀ ਇਹ?
ਹਾਂ, ਦੂਜਾ ਸੂਆ ਵੀਰ ਜੀ, ਦੂਜਾ।
ਠੀਕ ਹੈ ਜੀ।
ਹਾਂਜੀ ਹਾਂਜੀ, ਦੂਜਾ ਸੂਆ। ਝੋਟੀ ਬਹੁਤ ਵੇਖੋ ਲੰਮੀ ਲੰਮੀ ਕੱਦ ਕਾਠੇ ਵਾਲੀ ਹੈ ਵੀਰ ਜੀ।
ਹਾਂਜੀ ਹਾਂਜੀ, ਹਾਈਟ ਹੂਈਟ ਸੋਹਣੀ ਕਰਮਾਂ ਵਾਲੀ।
ਹਾਂ, ਬਰੀਡ ਬਹੁਤ ਆ ਕਰਮਾਂ ਵਾਲੀ ਨੂੰ, ਵੇਖੋ ਪੂਛ ਵੀ ਜਿਹੜੇ ਵਿੱਚ ਹੀ ਆ, ਦੋ ਚਾਰ ਵਾਲ ਬਸ ਚਿੱਟੇ ਆ, ਬਾਕੀ ਪੂਰੀ ਬਰੀਡ ਆ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂ, ਸਿੰਘ ਚਲੋ ਥੋੜਾ ਜਿਹਾ ਖੁੱਲਾ ਜ਼ਰੂਰ ਹੈਗਾ ਵਾ।
ਭਾਊ ਹਾਂਜੀ ਹਾਂਜੀ ਹਾਂਜੀ।
ਹਾਂ,
ਭਾਊ ਜੀ, ਮੁੱਲ ਫਿਰ ਇਹਦਾ?
ਮੁੱਲ ਵੀਰ ਜੀ ਜੇ ਤੇ ਝੋਟੀ ਦਾ ਬੱਚਾ ਹੁੰਦਾ ਫਿਰ ਤੇ ਕਰਦੇ 1.15 ਮੁੱਲ।
ਹਾਂਜੀ।
ਹੁਣ ਮੁੱਲ ਵੀਰ ਜੀ 85,000 ਤੇ 76,000 ਦੀ ਝੋਟੀ ਦੇ ਦਾਂਗੇ।
ਯੈਸ ਨੋ 76,000 ਦੀ ਦੇ ਦੇਣੀ।
ਹਾਂ, 76,000 ਦੀ ਝੋਟੀ ਦੇ ਦਾਂਗੇ ਵੀਰ ਜੀ।
ਸੂਆ ਦੂਜਾ ਹੈ।
ਹਾਂ, ਮਿਲ ਮੁੱਲ ਨਾਲ ਨਹੀਂ ਕਰਮਾਂ ਵਾਲੀ ਨੂੰ ਕੋਈ ਪਰਵਾਹ ਨਹੀਂ ਗੀ, ਇਦਾਂ ਹੀ ਬਹਿ ਜਾਓ ਥੱਲੇ।
ਠੀਕ ਹੈ ਜੀ।
ਹਾਂਜੀ ਹਾਂਜੀ। ਤੇ ਇਹ ਵੀਰ ਜੀ ਆ ਗਈ ਗਾੜੀ ਨੀਲੀ ਰਾਵੀ।
ਤੇ ਇਹਦੀ ਭਾਊ ਜੀ ਫਿਰ? ਨੀਲੀ ਰਾਵੀ।
ਹਾਂਜੀ, ਨੀਲੀ ਰਾਵੀ ਆ ਗਈ ਇਹ ਗਾੜੀ। ਐ ਵੇਖੋ ਨਿਸ਼ਾਨੀਆਂ, ਅੱਖਾਂ ਵੀ ਨੀਲੀਆਂ, ਮੱਥਾ ਵੀ, ਤੇ ਉਹ ਇਹ ਹੁਣੇ ਕਿਹੜਾ ਰਾਹ, ਤੇ ਪੈਰਾਂ ਤੇ ਵੀ ਮਾਰਕਿੰਗ ਦੇ ਸੂਹ ਤੇ ਵੇਖ ਲਓ ਨਿਸ਼ਾਨ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਸੂਆ ਕਿਹੜਾ ਆ ਗਿਆ ਜੋ?
ਸੂਆ ਵੀਰ ਜੀ ਇਹ ਵੀ ਦੂਜਾ ਹੀ ਆ, ਦੂਜਾ ਦੂਜਾ ਹੀ ਆ, ਵੇਖੋ ਦੂਜਾ ਹੀ ਆ।
ਇਹ ਵੀ ਦੂਜਾ ਹੀ ਆ।
ਕੋਈ ਵੀਰ ਭਰਾ ਭਾਵੇਂ ਕੋਈ ਤੀਜਾ ਲਾ ਲੇ, ਪਰ ਹੈ ਝੋਟੀ ਪਾਣੀ ਆ, ਪਲੀ ਸਾਂਭੀ ਵੇਖੋ ਵੀਰ ਜੀ।
ਹਾਂਜੀ ਹਾਂਜੀ।
ਮੈਂ ਵੇਖੋ ਰਾਜੀ ਰੂਜੀ ਭਾਵੇਂ।
ਰਾਜੀ ਰੂਜੀ ਪੂਰੀ ਕਰਮਾਂ ਵਾਲੀ ਹੈ।
ਹਾਂਜੀ ਹਾਂਜੀ। ਆ ਵੇਖੋ ਨੀਲੀ ਵਾਲੀਆਂ ਪੂਰੀ ਨਿਸ਼ਾਨੀਆਂ ਵੀ ਹੈਗੀਆਂ ਵੀਰ ਜੀ, ਆ ਵੇਖੋ।
ਹਾਂਜੀ ਹਾਂਜੀ।
ਹੂੰ
ਇਹਦੇ ਕੋਲ ਦੁੱਧ ਫਿਰ?
ਇਹਦੇ ਕੋਲੇ ਵੀ ਦੁੱਧ ਹੈਗਾ ਵੀਰ ਜੀ 8.5 9 ਕਿਲੋ ਦੁੱਧ ਇਹਦੇ ਲਗਭਗ ਵੀ ਹੈਗਾ।
ਹਾਂਜੀ।
ਇਹਨੂੰ ਸੂਈ ਨੂੰ ਵੀਰ ਜੀ 2-2.5 ਮਹੀਨੇ ਹੋ ਗਏ ਜੇ।
ਬੱਚਾ ਇਹਦਾ?
ਹਾਂਜੀ।
ਬੱਚਾ ਇਹਦਾ ਫਿਰ?
ਬੱਚਾ ਇਹਦਾ ਵੀ ਨਹੀਂ ਹੈਗਾ, ਦੋਵੇਂ ਬੱਚੇ ਤੋਂ ਬਿਨਾਂ ਹੀ ਆ।
ਇਹ ਦੋਵੇਂ ਬੱਚੇ ਤੋਂ ਬਿਨਾਂ ਹੀ ਆ।
ਹਾਂ, ਦੋਵੇਂ ਬੱਚੇ ਤੋਂ ਬਿਨਾਂ ਹੀ ਆ। ਬਾਕੀ ਦੋ ਹਾਂ ਇਹ ਹੈ ਨਹੀਂ, 8.5 9 ਦੇ ਲਗਭਗ ਹੈਗਾ ਵੀਰ ਜੀ।
9 9 ਕਿ 8 ਦੱਸਿਆ ਦੁੱਧ ਹੈਗਾ ਹੈ। ਚਵਾਈ ਚੁਈ ਦੀ ਕਿਸ ਤਰ੍ਹਾਂ ਜੋ?
ਹਾਂ, ਇੱਕ ਨੰਬਰ ਚਵਾਈ ਵੀਰ ਜੀ, ਮਿੱਠੀ ਇਹ ਵੀ ਬੜੀ ਆ।
ਅੱਛਾ।
ਕੋਈ ਮੰਨ ਲਓ ਇਹ ਗੱਲ ਹੈਗੀ ਥੱਲੇ ਬਹਿ ਜਾਓ ਕਿਤੇ ਲੱਤ ਨਹੀਂ, ਇਦਾਂ ਹੀ ਮੁੱਠ ਭਾੜਾ ਸੁੱਟ ਕੇ ਚੋਲੋ ਇਹਨੂੰ।
ਠੀਕ ਹੈ ਜੀ।
ਹਾਂਜੀ ਹਾਂਜੀ। ਤੇ ਮਾਰਕਿੰਗਾਂ ਚੈੱਕ ਕਰੋ ਵੀਰ ਜੀ, ਵੈਸੇ ਆ ਪੈਰਾਂ ਤੇ ਵੀ।
ਸੀਲੀਆਂ ਸੀਲੀਆਂ ਸੂਲੀਆਂ ਪੂਰੀਆਂ ਹੈ।
ਓਏ ਕਰਮਾਂ ਵਾਲੀਏ ਨਾ ਕਰ। ਹਾਂ, ਸੀਲ ਸੂਲ ਪੂਰੀ ਆ।
ਹਾਂਜੀ ਹਾਂਜੀ।
ਕੈਮਰੇ ਕੂਮਰੇ ਤੁਹਾਨੂੰ ਪਤਾ ਵਾ ਥੋੜੀ ਜਿਹੀ ਡੰਗਰ ਡਰਦਾ ਵਾ।
ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ। ਤੇ ਨਿਸ਼ਾਨੀਆਂ ਨਿਸ਼ੂਨੀਆਂ ਪੂਰੀਆਂ, ਜੰਮੀ ਪਲੀ ਪੂਰੀ ਜੇ। ਆ ਵੇਖੋ।
ਠੀਕ ਹੈ ਜੀ।
ਹਾਂਜੀ।
ਇਹਦਾ ਭਾਊ ਜੀ ਫਿਰ ਮੁੱਲ?
ਮੁੱਲ ਵੀਰ ਜੀ ਮੰਨ ਲਓ ਇਹ ਸੇਮ, ਇਹਦਾ ਵੀ ਮੁੱਲ ਭਾਵੇਂ ਵੀਰ ਜੀ ਜੇ ਚਲੋ ਬੱਚਾ ਹੁੰਦਾ ਫਿਰ ਤੇ ਝੋਟੀ ਤੁਹਾਨੂੰ ਪਤਾ ਲੱਖ ਰੁਪਈਏ ਦੀ ਆ।
ਹਾਂਜੀ ਹਾਂਜੀ।
ਤੇ ਇਹਦਾ ਵੀ 80 ਚੋਂ ਮਾਨਤਾਨ ਕਰ ਦਾਂਗੇ ਵੀਰ ਜੀ।
80 ਦੇ ਵਿੱਚੋਂ ਮਾਨਤਾ।
ਹਾਂਜੀ ਹਾਂਜੀ। ਮੰਨ ਲਓ ਇਹ ਵੀ ਬਰਾਬਰ ਹੀ ਦੇ ਦਾਂਗੇ 76 ਦੀ।
ਠੀਕ ਹੈ। ਉਹਦੇ 76 ਦੀ ਇਹ ਵੀ ਦੇ ਦਿਆਂਗੇ ਹੈਂ।
ਹਾਂਜੀ ਬਰਾਬਰ। ਹਾਂਜੀ, ਜੋੜਾ ਹੀ ਵੀਰ ਜੀ ਕਿਸੇ ਨੇ ਪਾਉਣਾ ਹੋਊ ਨਾ, ਹਾਂ ਨਾ ਹੀ ਵਾਲੇ ਵੀਰ ਜੋੜੇ ਦਾ ਰੇਟ ਆ, ਉਦਾਂ 76 76 ਦੀਆਂ ਦੇਣੀਆਂ ਦੋਵੇਂ।
ਹਾਂਜੀ। ਠੀਕ ਹੈ ਜੀ।
ਜੇ ਜੋੜਾ ਹੀ ਵੀਰ ਜੀ ਕਿਸੇ ਨੇ ਪਾਉਣਾ ਹੋਊ ਨਾ, 1,45,000 ਦਾ ਜੋੜਾ ਹੀ ਦੇ ਦਾਂਗੇ।
ਹਾਂਜੀ। 1,45,000 ਦਾ ਜੋੜਾ ਦੇ ਦਿਆਂਗੇ ਹੈਂ।
ਹਾਂ, 1,45,000 ਦਾ ਮਈਆਂ ਵੇਖ ਲਓ ਵੀਰ ਜੀ। ਮੰਨ ਲਓ ਇਹ ਗੱਲ ਹੈਗੀ ਆ, ਚਲੋ ਆਪਾਂ ਦੇਣੀਆਂ ਨਹੀਂ ਉਹ ਕੰਮ।
ਠੀਕ ਹੈ। ਸੂਆ ਵੀ ਸੇਮ ਹੈ।
ਹਾਂ, ਸੂਆ ਮੰਨ ਲਓ ਜੰਮੀਆਂ ਪਲੀਆਂ ਵੇਖੋ ਵੀਰ ਜੀ, ਕਰਮਾਂ ਵਾਲੀਆਂ ਰੋਟੀ ਵਾਲੀਆਂ ਵਾ।
ਹਾਂਜੀ ਹਾਂਜੀ। ਬਿਲਕੁਲ ਜੀ ਬਿਲਕੁਲ।
ਹਾਂ, ਬਾਕੀ ਪਰਿਵਾਰ ਪਾਲਣ ਵਾਲੀਆਂ ਕਰਮਾਂ ਵਾਲੀਆਂ।
ਹਾਂਜੀ ਹਾਂਜੀ।
ਹਾਂ ਤੇ
ਠੀਕ। ਤੇ ਵਹਿੜਾਂ ਦੀ ਫਿਰ? ਵੀ ਪਹਿਲਣ।
ਹਾਂ, ਇਹ ਪਹਿਲਣ ਵੱਛੀ ਵੀਰ ਜੀ ਇਹ। ਹਾਂਜੀ। ਤੇ
ਮਗਰ ਇਹਦੇ
ਇਹਦੇ ਮਗਰ ਵੱਛੀ ਵੀਰ ਜੀ ਇਹਦੇ ਕੋਲ।
ਵੱਛੀ ਆ।
ਹਾਂ,
ਹਾਜ਼ਰ ਦੁੱਧ ਕਿੰਨਾ ਜਿਹਦੇ ਕੋਲ ਹੁਣ?
ਹਾਜ਼ਰ ਦੁੱਧ ਵੀਰ ਜੀ ਇਹਦੇ ਕੋਲ ਹੈਗਾ ਜੇ 9 ਕਿਲੋ ਦੇ ਲਗਭਗ।
ਹਾਂਜੀ।
ਹਾਂ, 8.5 9 ਕਿਲੋ ਦੁੱਧ ਹੈਗਾ ਵਾ ਵੱਛੀ ਕੋਲੇ। ਆਹ ਵੱਛੀ ਜੇ ਵੇਖੋ ਕਿੱਡੀ ਵਧੀਆ ਵੱਛੀ ਪਾਈ ਇਹਨੇ, ਗੇਰ ਨਸਲ ਦੀ।
ਠੀਕ ਹੈ ਜੀ। ਹੂੰ
ਚੰਗੀ ਤਰ੍ਹਾਂ ਮੱਥਾ ਮੁੱਥਾ ਐ, ਕੰਨ ਕੁੰਨ ਵਿਖਾਓ ਵੱਛੀ ਦੇ।
ਹੂੰ ਹੂੰ।
ਆਹ ਵੇਖੋ, ਸੀਲ ਸੂਲ ਬੜੀ ਆ ਵੀਰ ਜੀ ਵੱਛੀ।
ਸੀਲੀਆਂ ਸੂਲੀਆਂ ਪੂਰੀਆਂ।
ਹਾਂ, ਸੀਲ ਸੂਲ ਬੜੀ ਆ ਵੇਖੋ, ਇਹ ਨਹੀਂ ਵੀ ਪਹਿਲਣਾ ਤੇ ਕੋਈ ਡਰੂਗੀ ਧਮਕੀ। ਆ ਵੇਖੋ ਥਣ ਥੁਣ ਵੀ ਲੈ ਵੇਖੋ, ਪਿਸ਼ਾਬ ਕਰਨ ਆਈ ਜੇ, ਥਣਾਂ ਨੂੰ ਹੱਥ ਲਾਇਆ ਤੇ ਆ ਵੇਖੋ ਥਣ ਵੀ ਪੂਰਾ ਲੰਮਾ ਇੱਕ ਮੁੱਠੀ ਵਾਲਾ।
ਹਾਂਜੀ। ਆ ਮੁੱਠੀ ਮੁੱਠੀ ਵਾਲਾ ਹੈ।
ਆਹ ਵੇਖੋ। ਹਾਂਜੀ ਵੇਖੋ ਪਰ ਹਾਂ ਪੂਰੀਆਂ, ਮੈਂ ਨਾ ਤੁਹਾਨੂੰ ਦੱਸਣ ਦਿਆਂ ਗੱਲ ਇਹ ਨਹੀਂ ਵੀ ਨਹੀਂ।
ਸੀਲੀਆਂ ਸੂਲੀਆਂ ਪੂਰੀਆਂ ਕਰਮ ਵਾਲੀ।
ਹਾਂ, ਬਹੁਤ ਬਹੁਤ ਚੰਗੀ ਚੰਗੀ ਵੱਛੀ ਵੀਰ ਜੀ, ਗੇਰ ਨਸਲ ਦੀ।
ਵੱਛੀ ਵੀ ਚੰਗੇ ਸੀਵਨ ਦੀ ਆ। ਹਾਂਜੀ ਹਾਂਜੀ।
ਹਾਂ, ਵਿਖਾਓ ਲਾਗੋਂ ਇੱਕ ਰੀਆਂ ਇਹਦੀਆਂ ਸੀਲੀਆਂ ਵੱਛੀ ਤੇ।
ਹਾਂ।
ਆ ਜਾ, ਚੱਲ ਆ ਜਾ, ਪਛਾਂ ਹੀ ਆ ਜਾ, ਬੈਕ ਹੀ ਆ ਜਾ, ਆ ਜਾ। ਐ ਪਸਮ ਪੀ ਵੇਖ ਲਓ, ਹੱਥ ਲਾਉਂਦੇ ਲਾਉਂਦੇ।
ਆ ਹੱਥ ਲਾਉਂਦੇ ਆ।
ਹਾਂ, ਆ ਜਾ ਉੱਤੋਂ ਹੀ ਆ ਜਾ, ਓਏ ਆ ਜਾ ਕਰਮਾਂ ਵਾਲੀਏਗਾ। ਹਾਂ,
ਹਾਜ਼ਰ ਕਿੰਨਾ ਦੱਸਿਆ ਸੀ ਦੁੱਧ ਭਾਊ ਜੀ?
ਦੁੱਧ ਵੀਰ ਜੀ ਇਹਦੇ ਕੋਲੇ ਹੈਗਾ ਹੁਣ 9 ਦੇ ਲਗਭਗ ਹੈਗਾ ਵੀਰ ਜੀ, 4.5 5 ਕਿਲੋ ਦੁੱਧ ਇੱਕ ਵੇਲੇ ਦਾ ਹੈਗਾ ਵਾ।
9। ਠੀਕ ਹੈ ਜੀ। ਸੀਲੀਆਂ ਸੂਲੀਆਂ ਪੂਰੀਆਂ?
ਕਰਮਾਂ ਵਾਲੀ ਕੋ ਤਾਜੀ ਪੂਰੀਆਂ ਸੀਲੀਆਂ ਵੀਰ ਜੀ, ਅਜੇ ਤਾਂ ਚੋਈ ਚਵਾਈ ਆ ਵੇਖੋ ਆ ਕੁੜੀ ਪਸਮ ਆਈ ਆ ਵੱਛੀ।
ਹਾਂ। ਹਾਂਜੀ ਹਾਂਜੀ ਹਾਂਜੀ।
ਹਾਂ, ਸੀਲ ਸੂਲ ਐ ਪੂਰੀ ਆ।
ਠੀਕ ਹੈ ਜੀ।
ਹਾਂ,
ਇਹਦਾ ਭਾਊ ਜੀ ਫਿਰ ਮੁੱਲ?
ਮੁੱਲ ਵੀਰ ਜੀ ਇਹਦਾ 45 46 ਜੋ ਮਰਜ਼ੀ ਕਰ ਲਈਏ ਵੀਰ ਜੀ, 40,000 ਦੀ ਵੱਛੀ ਦੇ ਦਾਂਗੇ।
ਹਾਂਜੀ। 40,000 ਦੀ ਐਸ ਨੋ ਦੇ
ਹਾਂ, ਵੇਖੋ ਸਾਈਡ ਤੋਂ ਵਿਖਾਓ, ਵੇਖ ਲਓ ਐ ਪਸਮ ਆਈ ਜੇ, ਧਿਆਨ ਨਾਲ ਵੇਖ ਕੇ।
ਪਹਿਲਾ ਸੂਆ। ਹਾਂਜੀ ਹਾਂਜੀ।
ਤੇ ਆ ਵੇਖੋ ਥਣ ਥੁਣ ਐ ਹੱਥੀਂ ਚਵਾਈ, ਕੋਈ ਛੋਟੂ ਨੂੰ ਮਗਰ ਨਾ ਮਗਰਲੀ ਚਵਾਈ ਕਰ ਲਈ, ਕੋਈ ਗਾੜ ਲਿਆ ਗਾੜ ਲਈ, ਵਧੀਆ ਇੱਕ ਨੰਬਰ ਦੀ ਚਵਾਈ ਜੇ ਵੱਛੀ ਦੀ।
ਹਾਂ। ਹਾਂਜੀ ਹਾਂਜੀ। ਬਿਲਕੁਲ ਜੀ ਬਿਲਕੁਲ।
ਹਾਂਜੀ, ਬਾਕੀ ਇਹ ਆ ਕਿ ਕੋਈ ਗਰਮੀਆਂ ਦਾ ਹੀ ਵੀਰ ਜੀ ਇਹਨੇ ਨਾ ਘੜਕਣਾ ਨਾ ਕੋਈ ਗੱਲ ਨਾ ਬਾਤ।
ਹਾਂ, ਗਰਮੀਆਂ ਦਾ ਤੋਹਫਾ ਹੈ।
ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂ,
ਤੇ ਇਹਦੀ ਭਾਊ ਜੀ ਦੇ ਦਈਏ ਜਾਣਕਾਰੀ।
ਇਹ ਆ ਗਈ ਜੇ ਵੀਰ ਜੀ ਪੰਜਾਬ ਵਾਲੀ ਜਰਸੀ ਵੱਡੀ ਕੌਫੀ ਜਰਸੀ।
ਪੰਜਾਬ ਜਰਸੀ ਹੈ।
ਹਾਂ, ਤਾਜੀ ਸੂਈ ਜੇ।
ਹਾਂਜੀ।
ਹਾਂ, ਦੁੱਧ ਵੀਰ ਜੀ ਇਹਦੇ ਕੋਲੇ ਹੁਣ ਹੈਗਾ ਜੇ 16 17 ਕਿਲੋ ਦੇ ਲਗਭਗ।
16 17। ਸੂਆ ਕਿਹੜਾ ਆ ਗਿਆ ਜੋ?
ਸੂਆ ਵੀਰ ਜੀ ਇਹ ਹੋਊਗਾ ਜੇ ਦੂਜਾ ਸੂਆ ਪਿਓਰ।
ਪਿਓਰ ਦੂਜਾ ਸੂਆ। ਮਗਰ ਇਹਦੇ
ਹਾਂ, ਮਗਰ ਇਹ ਗੱਲ ਹੈਗੀ, ਮਗਰ ਵੱਛਾ ਵੀਰ ਜੀ ਆ ਵੇਖੋ, ਤਾਜੀ ਸੂਈ ਆ ਵੇਖੋ।
ਆਹ ਵੱਛਾ ਜੋ?
ਹਾਂ, ਆਹ ਵੱਛਾ ਜੇ, ਇਹੋ ਹੀ ਆ ਪੁੱਤ ਤੇਰਾ। ਤੇ ਸੀਲ ਸੂਲ ਵੀ ਪੂਰੀ ਕਰਮਾਂ ਵਾਲੀ ਆ ਵੇਖੋ, ਪੂਰੀਆਂ ਕੇ ਆ ਵੇਖੋ, ਲਓ ਆ ਵੇਖੋ, ਇਦਾਂ ਹੀ ਮੰਨ ਲਓ ਬਹਿ ਜਾਓ ਥੱਲੇ ਕਰਮਾਂ ਵਾਲੀ ਦੇ, ਕੋਈ ਇਹ ਪਰਵਾਹ ਥੋੜਾ ਕੋਈ ਹੈਗੀ ਆ।
ਸੀਲੀਆਂ ਸੂਲੀਆਂ ਪੂਰੀਆਂ? ਹਾਂਜੀ ਹਾਂਜੀ।
ਹਾਂਜੀ ਹਾਂਜੀ। ਤੇ ਸੂਸ ਵਾਹ ਚ ਆਈ ਅਜੇ ਵੀਰ ਜੀ, ਅੱਜ ਤੇਰਾ ਤੀਜਾ ਚੌਥਾ ਦਿਨ ਆ ਸੂਈ ਨੂੰ ਇਹਨੂੰ, ਤੀਜਾ ਚੌਥਾ ਦਿਨ ਆ ਸੂਈ ਨੂੰ ਅੱਜ ਇਹਨੂੰ।
ਹਾਂਜੀ। ਠੀਕ ਹੈ ਜੀ।
ਹਾਂਜੀ ਹਾਂਜੀ। ਤੇ ਬਾਕੀ ਇਹ ਆ ਵੀ ਚਲੋ ਇਹ ਆ ਵੀ 20 ਕਿਲੋ ਦੁੱਧ ਦੇ 20 22 ਕਿਲੋ ਦੁੱਧ ਵੀਰ ਜੀ ਕਰਦੀ ਕਰਮਾਂ ਵਾਲੀ ਹੈਂ।
ਕਰਦੀ, ਹਾਂਜੀ ਹਾਂਜੀ। ਸੇਵਾ ਤੇ ਹੀ ਹੈ ਜੀ, ਬਾਕੀ ਪਾਏ ਦਾ ਜੀ।
ਹਾਂ, ਸੇਵਾ ਤੇ ਆ, ਮੰਨ ਲਓ ਅਜੇ ਸੂਸ ਵਾਹ ਚ ਆਈ, ਤੁਹਾਨੂੰ ਪਤਾ ਥੋੜਾ ਜਿਹਾ ਉੱਤੋਂ ਡੰਗਰ ਥੋੜਾ ਜਿਹਾ ਲਿੱਸਾ ਫਿੱਕਾ ਲੱਗਦਾ ਵਾ ਜਦੋਂ ਸੂਸ ਵਾਹ ਚ ਆਇਆ ਹੋਵੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਬਾਕੀ ਸਾਰਾ ਮੰਨ ਲਓ ਇਹ ਗੱਲ ਹੈਗੀ ਆ, ਸਾਰੇ ਥੱਲਿਓਂ ਮੂੰਹ ਮਾ ਵੇਖੋ ਕਿੱਡਾ ਵਧੀਆ ਫੇਸ।
Face quality.
ਹਾਂ, ਤੇ ਫੇਸ ਕੁਆਲਿਟੀ ਵਾਲੀ ਆ ਵੱਛੀ ਵੀਰ ਜੀ।
ਹਾਂਜੀ ਹਾਂਜੀ।
ਹਾਂ, ਵੇਖੋ ਫਿਰ ਕੱਦ ਕਾਠੇ ਵਾਲੀ ਆ, ਕੋਈ ਛੋਟੀ ਨਹੀਂ ਗੀ।
ਹਾਈਟ ਹੂਈਟ ਵੀ ਸੋਹਣੀ ਕਰਮ ਵਾਲੀ ਦੀ।
ਹਾਂ, ਤੇ ਦੁੱਧ ਬਾਕੀ ਇਹ ਗੱਲ ਹੈਗੀ ਵੀਰ ਜੀ 20 ਕਿਲੋ ਕਰਦੀ ਕਰਮਾਂ ਵਾਲੀ।
ਹਾਂਜੀ ਹਾਂਜੀ, ਕਰ ਜਾਣਾ ਜੀ ਕਰਨਾ।
ਬਾਕੀ ਅਜੇ ਤੁਹਾਨੂੰ ਪਤਾ ਮੈਲਾ ਛੂੜਾ ਮਾਰਨਾ ਵਾ, ਮੈਲਾ ਮੂਲਾ ਮਾਰਿਆ ਡੰਗਰ ਜ਼ਿਆਦਾ ਤੁਰਦਾ ਹੁੰਦਾ ਵਾ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ।
ਹਾਂ, ਤੇ ਬਾਕੀ ਅਸਲ 'ਚ ਵੇ ਸੂ ਸਵਾ ਕੇ ਡੰਗਰ ਵੀਰ ਜੀ 20 25 ਦਿਨੀ ਦੁੱਧ ਤੇ ਚੜ੍ਹਦਾ ਵਾ।
ਹਾਂਜੀ ਹਾਂਜੀ।
ਕਿਉਂ ਤੁਹਾਨੂੰ ਪਤਾ ਕਈ ਕੁਛ ਜ਼ੋਰ ਜ਼ਾਰ ਪਸ਼ੂ ਦੇ ਲੱਗੇ ਹੁੰਦੇ ਆ।
ਬਿਲਕੁਲ ਬਿਲਕੁਲ।
ਹਾਂ, ਤੇ
ਇਹਦਾ ਭਾਊ ਜੀ ਫਿਰ ਮੁੱਲ ਆਪਾਂ?
ਮੁੱਲ ਵੀਰ ਜੀ ਇਹਦਾ ਭਾਵੇਂ 65 ਕਰ ਲਈਏ ਤੇ ਭਾਵੇਂ ਕਰ ਲਈਏ 60।
ਹਾਂਜੀ।
ਇਹ ਵੀਰ ਜੀ 57,000 ਦੀ ਦੇ ਦਾਂਗੇ।
57,000 ਦੀ ਐਸ ਨਾ।
ਹਾਂ, ਚਵਾਈਆਂ ਇੱਕ ਨੰਬਰ, ਸੀਲੀਆਂ, ਭਾਵੇਂ ਕੋਈ ਵੰਗਾ ਪਾਲੇ ਨਾ ਪਾਲੇ, ਕੋਈ ਪਰਵਾਹ ਹੀ ਨਹੀਂ ਕਰਮਾਂ ਵਾਲੀ ਨੂੰ।
ਠੀਕ ਹੈ ਜੀ।
ਹਾਂ,
ਤੇ ਇਹਦੀ ਭਾਊ ਜੀ ਦੇ ਦਈਏ ਜਾਣਕਾਰੀ।
ਇਹ ਵੀਰ ਜੀ ਦੂਜਾ ਸੂਆ ਵੱਛੀ ਨੇ ਸੂਣਾ ਵਾ ਤੇ ਦਿਨ ਬਸ ਤਿਆਰੀ 'ਚ ਹੀ ਆ ਵੀਰ ਜੀ, ਲੈ ਜੂ ਕੋਈ 5 ਦਿਨ ਲੈ ਜੇ, 10 ਲੈ ਜੇ, 7 ਲੈ ਜੇ, ਹਫ਼ਤੇ ਦੇ ਵਿੱਚ ਵਿੱਚ ਤਿਆਰੀ ਕਰਕੇ ਤਿਆਰੀ ਵਧੀਆ ਕਰਨ ਲੱਗ ਪਈ ਕਰਮਾਂ ਵਾਲੀ।
ਹਾਂਜੀ, ਕਿੰਨੇ ਕੁ ਦਿਨ ਲੈਂਦੀ ਜੋ? ਹਾਂਜੀ। ਠੀਕ ਹੈ ਜੀ। ਤੇ ਮਗਰਲੇ ਸੂਏ ਦਾ ਰਿਕਾਰਡ ਰਿਕੂਡ ਦੁੱਧ ਆ ਇਹਦਾ ਜੀ?
ਵੇਖੋ ਦੁੱਧ ਵੀਰ ਜੀ ਇਹਨੇ 12-13 ਕਿਲੋ ਦਿੱਤਾ ਪਹਿਲੇ ਸੂਏ।
ਹਾਂਜੀ।
ਤੇ ਬਾਕੀ ਥਣ ਚੱਡਾ ਚੈੱਕ ਕਰੋ, ਗੋਲ ਗਲਾਈਆਂ ਵੇਖੋ ਚੈੱਕ ਕਰੋ ਇਹਦੀਆਂ ਕਰਮਾਂ ਵਾਲੀ ਦੀਆਂ, ਵੇਖੋ ਕਿ ਨਹੀਂ।
ਜਾਤ ਨਸਲ? ਹਾਂਜੀ।
ਤੇ ਬਾਕੀ ਇਹ ਗੱਲ ਹੈਗੀ ਆ ਵੀ ਕੁਆਲਿਟੀ ਕੂਲਟੀ ਵੇਖੋ ਚੈੱਕ ਕਰੋ, ਠੰਡੀ ਧੀਰੀ ਬੜੀ ਵੀਰ ਜੀ।
ਸੀਲੀਆਂ ਪੂਰੀਆਂ?
ਹਾਂ, ਪੂਰੀਆਂ ਸੀਲੀਆਂ। ਹਾਂ, ਇਹ ਸਾਹੀਵਾਲ ਚ ਆ ਗਈ ਵੀਰ ਜੀ।
ਜਾਤ ਨਸਲ ਕਿਹੜੀ ਆ ਗਈ ਜੀ? ਹਾਂਜੀ।
ਹਾਂ, ਸਾਹੀਵਾਲ ਚ ਆ ਗਈ ਹੈ। ਵੇਖੋ ਪਿੱਠ ਪੂੜਾ ਵੀਰ ਜੀ ਵੱਛੀ ਨੂੰ ਮਹੀਆਂ ਵਾਲਾ ਲੱਗਾ, ਥਣ ਵੀ ਮਹੀਆਂ ਵਾਲਾ ਲੱਗਾ।
ਹਾਂਜੀ ਹਾਂਜੀ।
ਹਾਂ, ਤੇ ਥਣ ਥੁਣ ਵੇਖੋ ਚੈੱਕ ਕਰੋ, ਥਣ ਦੀ ਕੁਆਲਿਟੀ ਤੇ ਥਣ ਦੀ ਕੁਆਲਿਟੀ, ਗੋਲ ਗਲਾਈਆਂ ਸਾਰਾ ਵੇਖੋ ਕਿੱਡਾ ਚੰਗਾ ਲੱਗਾ ਥਣ ਥੁਣ।
ਹਾਂਜੀ ਹਾਂਜੀ।
ਕੋਈ ਮੰਨ ਲਓ ਕੋਈ ਧਮਕਦੀ ਨਹੀਂ ਕਰਮਾਂ ਵਾਲੀ ਵੀ ਕੋਈ ਇਹਨੂੰ ਡਰ ਆਉਂਦਾ ਕੋਈ।
ਵਾਈ ਜੀ ਇੱਕ ਨੰਬਰ ਹੈ ਜੀ। ਹਾਂ,
ਹਾਂ, ਵਧੀਆ ਤੇਪਾ ਤੂਪਾ ਐ ਵਧੀਆ ਵੀਰ ਜੀ, ਤੇਪੇ ਦੀ ਥਣ ਦੀ ਭਾਰ ਪਿੱਛੇ ਦੀ ਆਪਣੀ ਫੁੱਲ ਗਰੰਟੀ ਆ।
ਠੀਕ। ਠੀਕ ਹੈ ਭਾਊ ਜੀ।
ਇਹ ਨਹੀਂ ਵੀ ਮੰਨ ਲਓ ਵੀ ਕੋਈ ਭਾਰ ਪਿੱਛੇ।
ਕੀ ਰਿਕਾਰਡ ਕੀ ਦੱਸਿਆ ਆਪਾਂ ਇਹਦਾ?
ਇਹ 12-13 ਕਿਲੋ ਦੁੱਧ ਦਿੱਤਾ ਵੀਰ ਜੀ ਇਹਨੇ।
ਪਹਿਲੇ ਸੂਏ।
ਹਾਂ, ਬਾਕੀ ਲੜ ਲੁੜ ਸਾਰੇ ਅਜੇ ਵੱਛੀ ਨੇ ਕੱਢਣੇ ਆ।
ਹਾਂਜੀ ਹਾਂਜੀ, ਇਹ ਕਵਰ ਕਰ ਜਾਣੇ ਢਿੱਲਾ ਢੁੱਲਾ।
ਹਾਂ, ਕਰ ਜਾਣੇ। ਹਾਂਜੀ, ਢਿੱਲਾਂ ਢੁੱਲਾਂ।
ਠੀਕ ਹੈ ਜੀ।
ਤੇ ਮੁੱਲ ਵੀਰ ਜੀ ਇਹਦਾ 36 ਕਰ ਲਈਏ ਭਾਵੇਂ 38 ਕਰ ਲਈਏ, ਇਹ 32,000 ਦੀ ਵੱਛੀ ਹਾਂ ਨਾ ਦੇਣੀ ਆ।
ਇਹਦਾ ਭਾਊ ਜੀ ਫਿਰ ਮੁੱਲ? ਹਾਂਜੀ ਹਾਂਜੀ। 32,000 ਦੀ ਐਸ ਆਪਾਂ ਦੇ ਦੇ।
ਹਾਂ, 32 ਨਾ ਦੀ। ਹਾਂਜੀ, ਤੇ ਨੂੰ ਬਹੁਤ ਚੰਗੀ ਵੱਛੀ ਵੀਰ ਜੀ।
ਠੀਕ ਹੈ ਜੀ ਭਾਊ ਜੀ। ਹਾਂਜੀ ਹਾਂਜੀ। ਸ਼ਾਹੀ ਹਾਲ।
ਹਾਂ, ਇਹ ਨਹੀਂ ਵੀ ਹਾਂ ਸਾਹੀਵਾਲ ਦੀ ਆ।
ਠੀਕ ਹੈ ਜੀ।
ਤੇ ਹਾਂ, ਕੋਈ ਨਹੀਂ।
ਭਾਊ ਜੀ, ਮੋਬਾਇਲ ਨੰਬਰ ਤੇ ਐਡਰੈਸ ਆਪਣਾ?
ਮੋਬਾਇਲ ਨੰਬਰ ਹੈਗਾ 9872439717।
ਹਾਂਜੀ।
ਦੂਜਾ ਨੰਬਰ ਹੈਗਾ 8264720068, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਨਾਮ ਝੰਡਾ ਸਿੰਘ ਵਪਾਰੀ।
ਠੀਕ ਹੈ ਜੀ। ਓਕੇ ਜੀ, ਓਕੇ।
ਹਾਂਜੀ ਹਾਂਜੀ। ਇਹ ਕੱਲ੍ਹ ਦੀ ਸੂਈ ਵੀਰ ਜੀ ਵੱਛੀ।
ਠੀਕ ਹੈ ਜੀ। ਮਗਰ ਇਹਦੇ?
ਹਾਂਜੀ, ਮਗਰ ਵੀ ਵੱਛੀ।
ਮਗਰ ਵੀ ਵੱਛੀ ਤੇ ਆਪ ਵੀ ਵੱਛੀ।
ਹਾਂ, ਆਪ ਵੀ ਵੱਛੀ, ਮਗਰ ਵੀ ਵੱਛੀ।
ਠੀਕ। ਸੂਆ ਕਿਹੜਾ ਆ ਗਿਆ ਜੀ?
ਸੂਆ ਵੀਰ ਜੀ ਇਹਦਾ ਕੋਈ ਪਹਿਲਾ ਲਾ ਲੇ, ਕੋਈ ਦੂਜਾ ਲਾ ਲੇ, ਪਰ ਪਹਿਲਣੀ ਆ, ਪਰ ਕਰਮਾਂ ਵਾਲੀ ਠੰਡੀ ਦੋ, ਜਿਸ ਤਰ੍ਹਾਂ ਮੰਨ ਲਓ ਇਹ ਬਰਫੀ ਆ।
ਹਾਂਜੀ ਹਾਂਜੀ।
ਇਹ ਨਹੀਂ ਵੀ ਮੰਨ ਲਓ ਕੋਈ ਇਹਨੂੰ ਡਰਨਾ ਧਮਕਣਾ ਤੇ ਕਰਮਾਂ ਵਾਲੀ ਨੂੰ ਕਿਤੇ ਤੇ ਕਰਮਾਂ 'ਚ ਲਿਖਿਆ ਹੀ ਨਹੀਂ ਨਾ। ਆਹ ਵੇਖੋ, ਨਹੀਂ ਤੇ ਮੰਨ ਲਓ ਇਹ ਗੱਲ ਹੈਗੀ ਸਿੰਗ ਜ਼ਰੂਰ ਹੈਗੇ ਆ, ਪੂਰੀਆਂ ਸੀਲੀਆਂ ਵੀਰ ਜੀ, ਸੀਲੀਆਂ ਸੂਲੀਆਂ।
ਹਾਂਜੀ ਹਾਂਜੀ। ਸੀਲੀਆਂ ਸੂਲੀਆਂ ਪੂਰੀਆਂ?
ਚੱਡਾ ਚੈੱਕ ਵੇਖੋ, ਆਰਡਰ ਚੈੱਕ ਕਰੋ, ਆ ਵੇਖੋ, ਆ ਵੇਖੋ, ਆ ਵੇਖੋ। ਅਜੇ ਚੋਈ ਚਵਾਈ ਦੋ ਚਵਾਈਆਂ ਲੱਗੀਆਂ ਵਾ।
ਹਾਂਜੀ ਹਾਂਜੀ। ਹੁਣ ਕਿੰਨਾ ਜੀ ਉਹਦੇ ਕੋਲ?
ਹਾਂ, ਬੌਲਾ ਵੀਰ ਜੀ ਇਹ ਤੋਂ ਹੈਗਾ 8-9 ਕਿਲੋ ਲਗਭਗ,
ਬਹੁਤ। ਤੇ ਆਈਡੀਆ ਕੋਈ ਕਿੰਨਾ ਕਰ ਜੂ ਦੁੱਧ ਫਿਰ ਗਾਂ?
ਬਸ 14 ਕਿਲੋ ਦਊ ਵੀਰ ਜੀ ਵੱਛੀ ਨੇ ਦੁੱਧ, ਹੱਸ ਕੇ 14 ਚਵਾਉਣਾ। ਵੇਖੋ ਜੋ ਆਰਡਰ ਕੁਆਲਟੀਆਂ ਲੱਗੀਆਂ ਵੱਛੀ ਨੂੰ, ਥਣ ਥੂਣਾ ਪੂਰਾ ਚੰਗਾ ਲੱਗਾ, ਮੰਨ ਲਓ ਇਹ ਗੱਲ ਹੈਗੀ ਆ।
14। ਹਾਂਜੀ। ਬਿਲਕੁਲ ਜੀ, ਬਿਲਕੁਲ।
ਬਾਕੀ ਗਰਮੀਆਂ ਦੇ ਤੁਹਾਨੂੰ ਪਤਾ, ਗਰਮੀਆਂ 'ਚ ਗਾੜੀ ਜਿੱਦਾਂ ਮਰਜ਼ੀ ਸਾਰਾ ਸਿਆਲ, ਮਗਰ ਵੀ ਵੱਛੀ ਆ, ਵੀਰ ਭਰਾ ਵੱਛੀ ਵਾਲੀਆਂ ਮੰਗਦੇ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਵੱਛੀ ਡਿਮਾਂਡ ਥੋੜ੍ਹੀ ਜ਼ਿਆਦਾ ਹੀ ਹੁੰਦੀ ਹੈ ਨਾ।
ਹਾਂ, ਹਾਂਜੀ ਹਾਂਜੀ।
ਨਾੜੂਆ ਨਾਲ ਹੈ ਜੀ।
ਹਾਂ, ਕੱਲ੍ਹ ਸੂਈ ਵੀਰ ਜੀ ਅਜੇ ਤੜਕੇ ਦੇ।
ਅੱਛਾ ਅੱਛਾ, ਹਾਂਜੀ ਹਾਂਜੀ।
ਹਾਂ, ਸੀਲ ਤੋਂ ਬੰਗਾ ਬੁੰਗਾ ਨਾ ਮੰਨ ਲਓ, ਇਹ ਗੱਲ ਹੈਗੀ ਆ।
ਠੀਕ ਹੈ ਜੀ।
ਜਿੱਥੇ ਆ ਵੇਖੋ ਜਾਲਾ ਜੂਲਾ ਉਦਾਂ ਹੀ ਸੁੱਟਣ ਦਈ ਕਰਮਾਂ ਵਾਲੀ।
ਹੂੰ।
ਆ ਵੇਖੋ।
ਖੋਲ ਦਈਏ ਮਾੜੀ ਜਿਹੀ ਭਾਊ ਜੀ?
ਖੋਲੀਏ ਕਿ ਕੋਈ ਨਹੀਂ ਖੋਲਣ ਨੂੰ ਇਹ ਕਿਤੇ। ਵੇਖੋ ਤੋਰਾ ਚੈੱਕ ਕਰਾਓ ਇਹਦਾ। ਕੱਦ ਵੀਰ ਜੀ ਭਾਵੇਂ ਦੂਰ ਛੋਟਾ ਹੈਗਾ, ਪਰ ਮੈਂ ਚੱਡਾ ਲੱਗਾ 2 ਲੱਖ ਦੀ ਗਾਂ ਵਾਲਾ ਥੱਲਾ।
ਬਿਲਕੁਲ ਜੀ ਬਿਲਕੁਲ।
ਮੰਨ ਲਓ ਇਹ ਨਹੀਂ ਵੀ ਕਿਤੇ ਉਹੋ ਜਿਹੀ ਆ ਕਰਮਾਂ ਵਾਲੀ ਮੰਨ ਲਓ।
ਹਾਂਜੀ ਹਾਂਜੀ।
ਪੀਲਾ ਪਾਣੀ ਕਰਮਾਂ ਵਾਲੀਏ, ਪੀਲਾ ਪੀਲਾ ਠੱਕ ਲਈਏ, ਪੀ ਲੈਣ ਦੀਏ ਪਾਣੀ ਹੁਣ ਖੋਲ
ਹਾਂਜੀ ਹਾਂਜੀ।
ਸਹੀ ਆ, ਸਲੀ ਆ ਤਾਂ ਵੀਰ ਜੀ ਵੈਸੇ ਕਿ ਨਹੀਂ?
ਹਾਂਜੀ ਹਾਂਜੀ।
ਜਿਹੜਾ ਮੰਨ ਲਾ ਇਹ ਗੱਲ ਹੈਗੀ ਆਪਦੇ ਵਜੂਦ ਨੂੰ ਵੱਧ ਭਿੜਨ ਦਈ ਆ ਕਰਮਾਂ ਵਾਲੀ।
ਬਿਲਕੁਲ ਜੀ ਬਿਲਕੁਲ।
ਹਾਂ, ਗਾੜੀ ਤੇ ਹਿਸਾਬ ਲਾ ਲਓ ਵੀ ਅਜੇ ਵੱਛੀ ਨੇ ਤੁਹਾਨੂੰ ਪਤਾ 2-4 ਦਿਨ ਖਾ ਪੀ ਕੇ ਤੇ ਨਿਖਰਨਾ ਕਰਮਾਂ ਵਾਲੀ ਨੇ।
ਹਾਂਜੀ ਹਾਂਜੀ। ਅਜੇ
ਤੇ
ਹੁਣ ਬੌਲਾ ਕਿੰਨਾ ਸੀ ਇਹਦੇ ਕੋਲ ਹਾਜ਼ਰ?
ਬੌਲਾ ਵੀਰ ਜੀ ਇਹਦੇ ਕੋਲੇ 8, 8.5, 9 ਦੇ ਲਗਭਗ ਹੈਗਾ ਵਾ।
ਹੈਗਾ ਜਿਹੜਾ।
ਹਾਂ, ਵੱਛੀ ਦੀ ਆਸ ਪੂਰੀ ਹੈ ਵੀਰ ਜੀ, 14 ਕਿਲੋ ਦੁੱਧ ਚਵਾਊਗੀ, 7 ਕਿਲੋ ਡੰਗ ਦਾ ਵੱਛੀ ਨੇ ਦੁੱਧ ਚਵਾਉਣਾ।
ਬਿਲਕੁਲ ਜੀ, ਬਾਕੀ ਸੇਵਾ ਦੀ ਹੈ ਜੀ, ਜਿੰਨੀ ਕਰੋ।
ਹਾਂ, ਸੇਵਾ ਤੇ ਬਾਕੀ ਇਹ ਗੱਲ ਹੈਗੀ ਖਾਂਦੀ ਪੀਂਦੀ ਚਲੋ ਸੋਹਣੀ ਆ, ਚਾਰੂ ਚੂਰੂ ਪੂਰੀ ਆ ਕਰਮਾਂ ਵਾਲੀ।
ਚਾਰੂ ਚੂਰੂ ਪੂਰੀ।
ਬਾਕੀ ਇਹ ਆ ਵੀ ਸੀਲੀਆਂ ਬੜੀਆਂ ਵਾ।
ਸੀਲੀਆਂ ਸੂਲੀਆਂ ਓਕੇ।
ਹਾਂ, ਸੀਲ ਸੂਲ ਸੀਲ ਸਲੱਗ ਕਰਮਾਂ ਵਾਲੀ ਬੜੀ ਜ਼ਿਆਦੀ ਹੈ।
ਹਾਂਜੀ
ਬਾਕੀ ਕਿਸੇ ਦੀ ਸੇਵਾ ਤੇ ਨਿਰਭਰ ਆ, ਜੇ ਕੋਈ ਸੋਹਣੀ ਸੇਵਾ ਕਰ ਲੂ ਸੋਹਣਾ ਦੁੱਧ ਚੋਲੂ, ਜੇ ਕੋਈ ਤੁਹਾਨੂੰ ਪਤਾ ਕਿ ਨਹੀਂ ਬੰਨ ਛੱਡੂਗਾ ਭੁੱਖੀ ਤਿਹਾਈ ਤੇ ਫੇਰ ਇਹਨੇ ਕਰਮਾਂ ਵਾਲੀ ਨੇ ਕੀ ਦੇਣਾ।
ਹਾਂਜੀ। ਹਾਂਜੀ, ਸੇਵਾ ਦਾ ਮੇਵਾ ਹੀ ਆ ਜੀ। ਹਾਂਜੀ ਹਾਂਜੀ। ਬਿਲਕੁਲ ਜੀ।
ਠੀਕ ਹੈ ਨਾ ਗੱਲ? ਫੇਰ ਤੇ ਕੋਈ
ਹਾਂਜੀ ਹਾਂਜੀ। ਮੁੱਲ ਫਿਰ ਭਾਊ ਜੀ ਇਹਦਾ ਆਪਾਂ?
ਮੁੱਲ ਵੀਰ ਜੀ ਵੱਛੀ ਦਾ ਚਲੋ ਜੇ ਤੇ ਸਿੰਗ ਨਾ ਹੁੰਦੇ ਤੇ ਫਿਰ ਤੇ ਵੱਛੀ 62-63 ਹਜ਼ਾਰ ਦੀ।
ਹਾਂਜੀ।
ਹੁਣ ਆਪਾਂ ਵੱਛੀ ਦੇ ਦੇਣੀ ਵੀਰ ਜੀ 42,000 ਦੀ, 42,000 ਦੀ ਵੱਛੀ ਦੇ ਦੇਣੀ ਆ।
42,000 ਦੀ। Yes no.
ਹਾਂ, ਕੋਈ ਜਾ ਕੇ ਨਜ਼ਾਰੇ ਲਵੇ, ਦੁੱਧ ਸਾਰਾ ਗਰਮੀਆਂ ਇਹਨੇ ਕਰਮਾਂ ਵਾਲੀ ਨੇ ਦੁੱਧ ਨਹੀਂ ਫਰਿੱਜ ਚੋਂ ਮੁੱਕਣ ਦੇਣਾ।
ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਸੀਲ ਸਲੱਗ ਪੂਰੀ ਆ, ਐ ਚਵਾਈ ਇੱਕ ਨੰਬਰ ਦੀ ਆ, ਕੋਈ ਥਣ ਛੁੱਟ ਜੇ, ਕੋਈ ਥਣ ਹੱਥ 'ਚ ਨਾ ਆਵੇ। ਪੀਲਾ ਪੀਲਾ ਪੁੱਤ ਪੀਲਾ ਪੀਲਾ, ਕਿਤੇ ਨਹੀਂ ਕਿਤੇ ਕੁੜੀਆ ਕਤੀੜ ਖਾਨਾ ਬੱਚੇ ਦਾ ਕਰਦੀ ਆ ਕੁੜੀਆ।
ਹਾਂਜੀ ਹਾਂਜੀ। ਚਲ ਜਾਣ ਦੀ ਹੈ।
ਆ ਜਾ। ਇੱਕ ਤੇ ਵੀਰ ਪਹਿਲਾਂ ਫੁੱਲਣਾ ਹੁੰਦੀਆਂ ਨਾ ਔਲ ਉਲ ਕਰਦੀਆਂ, ਇਹਨੂੰ ਨਹੀਂ ਕਰਮਾਂ ਵਾਲੀ ਨੂੰ ਕੋਈ ਔਲ ਨਾ ਨਹੀਂ ਕੋਈ ਗੱਲ ਨਹੀਂ।
ਹਾਂਜੀ ਹਾਂਜੀ।
ਆ ਵੇਖੋ ਇਦਾਂ ਹੀ ਮੰਨ ਲਓ ਬਹਿ ਜਾਓ ਥੱਲੇ ਦੇ ਭਾਵੇਂ ਮੈਂ ਆ ਕੇ ਮੰਨ ਲਓ ਚਲੋ ਦੁੱਧ ਵੀ ਐ ਪੂਰਾ ਵਧੀਆ ਵੀਰ ਜੀ ਮਹੀਆਂ ਵਾਲਾ ਹੋਣਾ ਇਹਦਾ ਕਰਮਾਂ ਵਾਲੀ ਦਾ।
ਠੀਕ ਹੈ ਜੀ। ਆਹ। ਹਾਂਜੀ ਹਾਂਜੀ। ਮੁੱਲ ਫਿਰ ਆਪਾਂ ਯੈਸ ਨੋ 42,000 ਹੈ ਨਾ?
ਤੇ 42,000 ਦੀ ਵੀਰ ਜੀ ਵੱਛੀ ਦੇ ਦਾਂਗੇ।
ਹਾਂਜੀ
ਚਲੋ ਇੰਨਾ ਵਾ ਵੀ ਵੱਛੀ ਸੋਹਣੀ ਆ, ਸੋਹਣੀ ਸੁਨੱਖੀ ਆ।
ਹਾਂਜੀ। ਹਾਂਜੀ
ਤੇ ਬਾਕੀ ਉਸ ਚੀਜ਼ ਦੀ ਵੀਰ ਜੀ ਕੋਈ ਲੱਤ ਮਾਰ ਜੇ, ਛਰ ਮਾਰ ਜੇ, ਕੋਈ ਉੱਦਾਂ ਮਾਰ ਜੇ, ਉਸ ਚੀਜ਼ ਦੀ ਆਪਣੀ ਫੁੱਲ ਗਰੰਟੀ ਆ।
ਹਾਂ, ਗਰੰਟੀ ਆਪਣੀ।
ਵੇਖੋ ਆਰਡਰ ਵੇਖੋ, ਚੈੱਕ ਕਰੋ ਤੁਸੀਂ ਵੱਛੀ ਦਾ।
ਠੀਕ ਹੈ ਜੀ।
ਐ ਸਾਰੀਆਂ ਢਿੱਲਾਂ ਢੁੱਲਾਂ ਅਕਸਰ ਇਹਨੇ ਕੱਢਣੀਆਂ ਹੀ ਆ ਕਰਮਾਂ ਵਾਲੀ ਨੇ, ਹੈਂ।
ਹਾਂਜੀ ਹਾਂਜੀ, ਇਹਨੇ ਕਵਰ ਕਰਨੀਆਂ ਸਾਰੀਆਂ ਢਿੱਲਾਂ ਢੁੱਲਾਂ।
ਹਾਂ, ਸਾਰੀਆਂ ਢਿੱਲਾਂ ਇਹਨੇ ਕਵਰ ਕਰਨੀਆਂ।
ਠੀਕ ਹੈ ਜੀ। ਭਾਊ ਜੀ, ਫੇਰ ਇੱਕ ਵਾਰੀ ਮੋਬਾਈਲ ਨੰਬਰ ਤੇ ਪਿੰਡ ਦਾ ਕਨਫਰਮ।
ਮੋਬਾਇਲ ਵੀਰ ਜੀ ਨੰਬਰ ਹੈਗਾ ਜੀ 9872439717। ਦੂਜਾ ਨੰਬਰ ਹੈਗਾ ਜੀ 8264720068, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਹੈ ਜੀ।
ਨਾਮ ਝੰਡਾ ਸਿੰਘ ਵਪਾਰੀ।
ਠੀਕ ਹੈ ਜੀ।
ਹਾਂਜੀ, ਓਕੇ ਜੀ ਵੀਰ ਜੀ, ਓਕੇ।
ਓਕੇ, ਸਤਿ ਸ਼੍ਰੀ ਅਕਾਲ।